ਸਵਾਗਤ ਹੈ ਜੀ ਫਿਰ ਤੁਹਾਡਾ ਇੱਕ ਨਵੇਂ ਬਲੌਗ ਦੇ ਵਿੱਚ, ਨਵੀਂ ਵੀਡੀਓ, ਨਵੇਂ ਦਿਨ ਦੀ ਕਰਦੇ ਹਾਂ ਸ਼ੁਰੂਆਤ। ਪਿਛਲੇ ਬਲੌਗ ਵਿੱਚ ਆਪਾਂ ਤਕਰੀਬਨ ਨਵੇਂ ਸਾਲ ਦੀ ਸ਼ੁਰੂਆਤ ਗੁਰਦੁਆਰਾ ਸਾਹਿਬ ਦੇ ਮੱਥਾ ਟੇਕ ਕੇ, ਦਰਸ਼ਨ ਦੀਦਾਰੇ ਕਰਕੇ ਆਪਾਂ ਕਰ ਚੁੱਕੇ ਹਾਂ। ਤੇ ਅੱਜ ਲੈਣ ਜਾਣਾ ਜੀ ਆਪਾਂ ਬੱਚਿਆਂ ਨੂੰ। ਬੱਚੇ ਗਏ ਹੋਏ ਸੀ ਨਾਨਕੇ, ਨਾਨਕੇ ਤੋਂ ਲੈ ਕੇ ਆਵਾਂਗੇ। ਛੁੱਟੀਆਂ ਹੋ ਗਈਆਂ ਸੀਗੀਆਂ ਤੇ ਆਪਾਂ ਤਕਰੀਬਨ ਤਿਆਰ ਆ, ਤੇ ਪਰ ਹੁਣ ਸ਼ਾਮ ਵੇਲੇ ਜਦੋਂ ਵਾਪਸੀ ਆਉਣਾ, ਉਹਨਾਂ ਨੂੰ ਲੈ ਕੇ ਆਵਾਂਗੇ। ਹੁਣ ਚੱਲਦੇ ਹਾਂ, ਪਹਿਲਾਂ ਆਪਾਂ ਵਰਕਸ਼ਾਪ ਤੇ ਚੱਲਾਂਗੇ ਆਪਣੀ ਤੇ ਕੰਮ ਤੇ ਕਰਦੇ ਹਾਂ, ਜੋ ਪਿਛਲੇ ਬਲੌਗ ਵਿੱਚ ਤੁਸੀਂ ਸਾਰੀ ਵਰਕਸ਼ਾਪ ਨੂੰ ਆਪਾਂ ਦਿਖਾ ਚੁੱਕੇ ਸੀਗੇ। ਫਿਲਹਾਲ ਮੇਰੀ ਸਾਰੀ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰੋ, ਬੈਲ ਆਈਕਨ ਵਾਲਾ ਬਟਨ ਦੱਬ ਦਿਓ ਤਾਂ ਜੋ ਤੁਹਾਨੂੰ ਆਉਣ ਵਾਲੀ ਵੀਡੀਓ ਨੋਟੀਫਿਕੇਸ਼ਨ ਤੱਕ ਮਿਲਦਾ ਰਹੇ ਤੇ ਨਵੀਂ ਨਵੀਂ ਵੀਡੀਓ, ਨਵੇਂ ਨਵੇਂ ਬਲੌਗ ਸਾਡੇ ਇਸ ਚੈਨਲ ਤੇ ਦੇਖਦੇ ਰਹੋ ਤੇ ਪਿਆਰ ਬਖਸ਼ਦੇ ਰਹੋ। ਤੇ ਚੱਲਦੇ ਹਾਂ ਜੀ ਬਾਹਰ, ਤੇ ਧੁੰਦ ਕਾਫੀ ਹੈ, ਟਿਕਾਈ ਨਾਲ ਜਾਣਾ ਪਊਗਾ ਤੇ ਸਫ਼ਰ ਵੀ ਹੈਗਾ ਥੋੜਾ ਜਿਹਾ ਜ਼ਿਆਦਾ। ਬਾਹਰ ਦਾ ਮੌਸਮ ਕੁਝ ਇਸ ਤਰ੍ਹਾਂ ਦਾ, ਧੁੰਦ ਕਾਫੀ ਪੈਣ ਲੱਗੀ ਪਈ ਹੈ। ਤੇ ਫਿਲਹਾਲ ਆਪਾਂ ਆਪਣੀ ਗੱਡੀ ਤਕਰੀਬਨ ਸਟਾਰਟ ਕਰ ਦਿੱਤੀ। ਕੁਝ ਸਮੇਂ ਤੱਕ ਉਹ ਉਹਦਾ ਕਹਿੰਦੇ ਗਰਮ, ਇੰਜਨ ਗਰਮ ਹੋ ਜਾਊਗਾ, ਗੱਡੀ ਭਾਂਪ ਬਣਾਉਣ ਲੱਗ ਜੂਗੀ ਤੇ ਧੁੰਦ ਵਗੈਰਾ ਨਹੀਂ ਜੰਮਣੀ ਹੁੰਦਾ, ਆਪਾਂ ਹੀਟਰ ਵਗੈਰਾ ਲਾਉਣਾ। ਤੇ ਫਿਲਹਾਲ ਧੁੰਦ ਬਹੁਤ ਜ਼ਿਆਦਾ ਤੇ ਆਪਾਂ ਟਿਕਾਈ ਨਾਲ ਚੱਲਾਂਗੇ। ਤੇ ਆਪਣੀ ਗੱਡੀ ਇਸ ਸਾਈਡ ਖੜੀ ਹੈ ਸਟਾਰਟ, ਤੇ ਆਪਾਂ ਹੁਣ ਚੱਲਦੇ ਹਾਂ। भाई साहब, हम घर से तो निकल पड़े हैं तो लगता है ਧੁੰਦ ਬਹੁਤ ਜ਼ਿਆਦਾ ਹੋ ਗਈ। ਵੈਸੇ ਆਪਾਂ ਚਾਰੇ ਆਪਣੇ ਇੰਡੀਕੇਟਰ, ਫਰੰਟ ਲਾਈਟ ਜਗਾ ਦਿੱਤੀਆਂ ਨੇ ਅੱਗੇ ਚਾਨਣ ਕਰਨ ਵਾਸਤੇ, ਕੋਈ ਚੀਜ਼ ਸਾਹਮਣੇ ਆਉਂਦੀ ਹੈ ਉਸ ਤੇ ਆਪਾਂ ਨੂੰ ਉਹ ਆਪਾਂ ਨੂੰ ਦਿਖ ਸਕੇ ਤੇ ਆਪਾਂ ਤਕਰੀਬਨ ਉਹਨਾਂ ਨੂੰ ਦਿਖੀਏ। ਰੋਡ ਤੇ ਧੁੰਦ ਬਹੁਤ ਜ਼ਿਆਦਾ, ਗੱਡੀ ਸਿਰਫ ਕੁਝ ਦੂਰ ਤੱਕ ਆਪਾਂ ਨੂੰ ਸਾਫ਼ ਦਿਖਾਈ ਦੇ ਰਿਹਾ। ਬਾਕੀ ਤੁਸੀਂ ਧੁੰਦ ਦੇਖੋ, ਕਾਫੀ ਦੂਰ ਤੱਕ ਹੈ। ਬਾਕੀ ਰਿਸਕ ਹੈ ਸਫ਼ਰ ਦੇ ਵਿੱਚ, ਪਰ ਜਾਣਾ ਜ਼ਰੂਰੀ ਹੁੰਦਾ, ਕੰਮ ਐਸੇ ਨੇ। ਤੇ ਚੱਲਦੇ ਆ, ਬਾਕੀ ਮੌਸਮ ਦਿਨ ਤਾਂ ਸਾਫ਼ ਹੋਣਾ ਹੀ ਹੈ। ਇਹ ਆਪਣੇ ਦਫ਼ਤਰ ਦੇ, ਆਪਣੇ ਵਰਕਸ਼ਾਪ ਦਾ ਬਾਹਰਲਾ ਵਿਊ, ਜਿੱਥੇ ਧੁੰਦ ਤਕਰੀਬਨ ਬਹੁਤ ਪੈਂਦੀ ਹੈ। ਆਪਾਂ ਟਿਕਾਈ ਨਾਲ ਕਰਦੇ ਕਰਦੇ ਪਹੁੰਚ ਚੁੱਕੇ ਹਾਂ ਜੀ ਆਪਣੇ ਵਰਕਸ਼ਾਪ ਤੇ, ਆਪਣੇ ਦਫ਼ਤਰ ਦੇ ਵਿੱਚ, ਸਰਵਿਸ ਸੈਂਟਰ ਤੇ। ਤੇ ਧੁੰਦ ਕਾਫੀ ਹੈ। ਹੈ ਹੋਇਆ ਨੀ ਤਿਆਰ ਤੂੰ ਹਜੇ?
ਕੀ ਹੈਗੇ?
ਤੇਰੀ ਮੰਮਾ ਤਾਂ ਕਹਿੰਦੀ ਤਿਆਰ ਨਹੀਂ ਹੋਇਆ ਜੀ।
ਜਾਣ ਕੇ ਕਹਿੰਦੇ ਨੇ।
ਹੋ ਜਾਓ ਫਿਰ ਤਿਆਰ, ਚੱਲੀਏ। ਆਈ ਕੀ ਆ ਮੋਮੋਜ ਖਾ ਕੇ ਲਿਆ ਕੇ ਹੈ।
ਹੁਣੀ ਖਾ ਲਏ।
ਤੇਰੀ ਸ਼ਿਕਾਇਤ ਕਿ ਇਹਨੇ ਮੋਮੋਜ ਵੀ ਖਾ ਗਿਆ ਤੇ ਨਾਲੇ ਤਿਆਰ ਨਹੀਂ ਹੋ ਰਿਹਾ, ਨਾਲੇ ਕੁਛ ਨਹੀਂ ਕੰਮ ਨਹੀਂ ਕਰਿਆ, ਵਿਹਲਾ ਰਿਹਾ ਸਾਰਾ ਦਿਨ। ਕਿਵੇਂ?
ਚਲੋ ਖਿੱਚੋ ਤਿਆਰੀ ਫਿਰ।
ਤਿਆਰ ਆ ਨੂੰ ਉਹਨਾਂ ਨੂੰ ਕਹੋ।
ਕੌਣ ਆ ਉਹ? ਤੈਨੂੰ ਕਹੀ ਜਾਂਦੇ ਨੇ।
ਹਰਸ਼ ਨੇ ਕੱਪੜੇ ਵੀ ਨਹੀਂ ਪਾਏ ਹਜੇ।
ਹੈ ਤਿਆਰ ਹੈ ਉਹ ਵੀ, ਹਰਸ਼ ਵੀ ਤਿਆਰ ਹੈ, ਸਾਰੇ ਤਿਆਰ ਨੇ, ਤੂੰ ਹੀ ਤਿਆਰ ਨਹੀਂ ਹੈ ਇਕੱਲਾ। ਹੈ ਹਰਸ਼ ਦੀਆਂ ਪ੍ਰੈਸਾਂ ਚੱਲ ਰਹੀਆਂ ਨੇ ਇੱਧਰ ਹਜੇ। ਹੋ ਗਈਆਂ ਤਿਆਰੀਆਂ, ਪੈਕਿੰਗਾਂ ਹੋ ਗਈਆਂ ਸਾਰੀਆਂ?
ਪਹਿਲੀ ਕਰਕੇ।
ਚਲੋ ਹੋ ਜਾਓ ਤਿਆਰ ਫਟਾਫਟ, ਪੀ ਕੇ ਚਾਹ ਫਿਰ ਚਲੀਏ। ਹਾਂਜੀ, ਕੁਛ ਵੀ ਵਿਚਾਰ ਆਪਣੇ
ਕੋਈ ਵਿਚਾਰ ਨਹੀਂ।
ਹੈ ਤਾਂ ਵਿਚਾਰ ਅੰਦਰ ਚੱਲ ਰਿਹਾ ਇੱਧਰ ਪੂਰਾ, ਹੈਨਾ?
ਕੁੜੀ ਜੀ ਰੁੱਸ ਗਈ।
ਕਿਹੜੀ? ਕਿਉਂ?
ਮੈਂ ਨਹੀਂ ਕਹਿਤਾ ਅਸੀਂ ਮੰਮੀ ਲੈ ਕੇ ਆਏ। ਮੈਂ ਕਿਹਾ ਮੈਂ ਨਹੀਂ ਤੇਰੇ ਲਈ ਟਰੀ ਚੱਲਦਾ।
ਹਾਂ,
ਫਿਰ ਉਸੇ ਕੇ ਮੋਮੋਜ ਵੀ ਨਹੀਂ ਖਾਂਦੇ।
ਅੱਛਾ, ਹੁਣ ਜਾਂਦੇ ਜਾਂਦੇ ਖਾ ਲਾਂਗੇ। ਹਰਮਨ ਨਾਲ ਹੋਈ ਹੈ ਨਾ?
ਇਹਦੇ ਵਾਸਤੇ ਲਾਈਟ ਲੈਣਾ ਨਾ, ਲਾਈਟ ਨਹੀਂ ਲੈਣਾ ਹਰਮਨ ਬਈ।
ਹੈ
ਆ ਲੈ
ਹਰਮਨ ਬਹੁਤ ਔਖੇ ਅਸੀਂ ਪਹਿਲਾਂ ਹੀ ਤੇਰੇ ਕੰਨੀਆਂ ਵੇਖਣ ਤੇ।
ਆ ਲੈ। ਹਾਏ।
ਨਾ ਹਰਮਨ, ਕਲਰਾਂ ਤੋਂ ਜੀ ਕੈਪ ਵਾਲਾ ਜ਼ਿਆਦਾ ਵਧੀਆ ਲੱਗ ਰਹੂਗਾ।
ਇਹ ਕਿਹੜਾ ਕਲਰ ਹੈ ਪਾਉਂਦਾ?
ਕਿਵੇਂ? ਓਕੇ। ਹੂੰ ਲੱਗਦਾ ਤਾਂ ਕੋਈ ਨਹੀਂ ਜੀ ਓਕੇ ਤੇਰੇ ਹੈ।
ਦੇਖੋ ਐਂਡ ਤੇ ਜਾ ਕੇ ਓਕੇ ਹੋਊਗਾ।
ਹੋਰ ਕਿਹੜੇ ਇੱਕ ਆ ਪਿਆ, ਇਹ ਤਾਂ ਨਹੀਂ ਹੁੰਦਾ ਸੰਗ। ਹੂੰ ਤੇ
ਇਹ ਊਂ ਤਾਂ ਵਧੀਆ ਸੀ, ਜਿਹੜੀ ਵਾਲਾ ਥੋੜਾ ਲਾਈਟ ਸੀਗਾ।
ਹਾਂ, ਲਾਈਟ ਕਰਕੇ ਮੈਂ ਮੈਲਾ ਛੇਤੀ ਕਰਿਆ ਕਰੇਗਾ, ਹਨਾ?
ਦੇਖੀ ਯਾਰ।
ਸਾਰਾ ਕੁਝ ਦਿਖਦਾ ਮੂਹਰੇ, ਇੰਨੀ ਧੁੰਦ ਨਹੀਂ ਹੈਗੀ। ਕਿਉਂ ਵੀ ਹਰਮਨ ਸਿੰਘ?
ਹਾਂ, ਰੂਹੀ ਪਿਛਲੇ ਗਈ ਜਾਂਦੇ ਨੇ।
ਪਿਛਲੇ ਕਹੀ ਜਾਂਦੇ ਨੇ, ਪਿਛਲੇ ਚਲਾਉਣਾ ਆਪਾਂ ਲੱਗ ਰਿਹਾ, ਪਰ ਡਰ ਨਹੀਂ ਲੱਗਦਾ ਇਹਨੂੰ, ਮਗਰ ਬੈਠਣ ਡਰ ਲੱਗੀ ਜਾਂਦਾ ਹੈ।
ਨਹੀਂ ਜ਼ਿਆਦਾ ਕੁਛ ਕਰਿਆ ਨਹੀਂ।
ਕਿੱਥੇ ਆ ਧੁੰਦ? ਆ ਦੇਖ, ਆ ਦੇਖ, ਲੈ ਆ ਦੇਖ, ਕੈਮਰੇ ਦੇਖੋ, ਜਮੇ ਕੈਮਰੇ ਜਮੇ ਧੁੰਦ ਲੱਗ ਰਹੀ।
ਛੋਟੀ ਬੱਚੀ ਹੋ ਗਿਆ।
ਹੂੰ
ਕੈਮਰਾ ਤਾਂ ਕੱਲਾ ਉੱਥੇ ਫੋਕਸ ਕਰਦਾ ਬਸ, ਤਾਂ ਕਰਕੇ ਨਹੀਂ ਆਲੇ ਦੁਆਲੇ ਤੋਂ।
ਨਾ ਨਾ, ਐਡੀ ਖਾਸ ਗੱਲ ਨਹੀਂ ਹੈਗੀ।
ਦੇਖ ਲਓ ਅੱਗੇ।
ਆ ਦੇਖ, ਦਿਖਦਾ ਮੈਨੂੰ ਸਾਰਾ ਕੁਝ ਦੇਖਣ ਲੱਗ ਰਿਹਾ। ਦੇਖੋ, ਕੁਛ ਨਹੀਂ ਹੈਗਾ ਅੱਗੇ, ਸਾਫ਼ ਵਧੀਆ ਰਸਤਾ ਪਿਆ ਹੈ, ਕੋਈ ਦਿੱਕਤ ਨਹੀਂ ਹੈਗੀ। ਆ ਸੂਏ ਵਾਲਾ ਪੁਲ ਆ ਗਿਆ, ਦੇਖੋ ਆਪਾਂ ਇੱਥੋਂ ਮੁੜਾਂਗੇ। ਆ ਦੇਖਾ, ਇਹ ਵਾਲਾ ਸੂਏ ਆ ਗਿਆ ਪੁਲ, ਕਿਉਂ ਆ ਦੇਖਾ, ਮੁੜ ਗਏ ਨਾ ਆਪਾਂ। ਹੁਣ ਇੱਥੇ ਖੱਡਾ ਕੋਈ ਹੈ ਨਹੀਂ, ਜਿਹੜੇ ਖੱਡੇ ਤੇ ਗਏ ਹੈ ਉਹ ਬੰਦ ਕਰਤੇ।
ਡੈਡੀ ਇੱਥੇ
ਕਿਹਨੇ ਬੰਦ ਕਰਤੀ?
ਆ ਦੇ ਦੇਖੀ ਹੁਣ ਇਹ ਟੱਪ ਜੂਗੀ, ਕੋਈ ਖੱਡਾ ਨਹੀਂ ਹੈਗਾ ਇੱਥੇ।
ਬੰਦ ਕਰਤੇ।
ਹਾਂ, ਇੰਨੀ ਧੁੰਦ ਹੋਣ ਦੇ ਬਾਵਜੂਦ ਵੀ ਤਕਰੀਬਨ ਪਹੁੰਚ ਗਏ ਘਰੇ, ਹੈਨਾ? ਆਈਆਂ ਹੈ।
ਉਹਨਾਂ ਨੂੰ ਪਿੱਛੋਂ ਦੀ ਐਵੇਂ ਐਵੇਂ ਕਰਦੇ ਸੀ।
ਹਾਂਜੀ, ਪਹੁੰਚ ਗਏ ਜੀ, ਪਹੁੰਚ ਗਏ ਹੈ, ਪਹੁੰਚ ਗਏ ਨਾ?
ਹਾਂ, ਪਹੁੰਚ ਗਏ, ਡਰਦੇ ਡਰਦੇ ਪਹੁੰਚ ਗਏ। ਤਫੀ ਆ ਗਿਆ, ਤਫੀ ਖੁਸ਼ ਹੋ ਰਿਹਾ ਮੇਰੇ ਆਈ ਤੋਂ।
ਹੈ, ਉਹਨੂੰ ਪਤਾ ਮੇਰੇ ਵਰਗਾ ਕੁੱਤਾ ਇੱਕ ਹੋਰ ਆ ਗਿਆ ਹੈ। ਚੱਲ ਕੱਪੜੇ ਫੇਰ ਲਾ ਲਾਂਗੇ, ਆਜੋ ਪਹਿਲਾਂ ਸਰਪ੍ਰਾਈਜ਼ ਕਰ ਦਈਏ ਤੁਹਾਡੇ ਵਾਸਤੇ ਸਰਪ੍ਰਾਈਜ਼। ਹਾਂਜੀ, ਇਹ ਅਸੀਂ ਸਰਪ੍ਰਾਈਜ਼ ਕਰਨਾ ਹੈ। ਮਾਤਾ ਹੀ ਦੱਸਾਂ ਸਰਪ੍ਰਾਈਜ਼ ਕਰਾਂਗੇ ਜਾ ਕੇ।
ਕਾਹਨੂੰ ਯਾਰ, ਟਰੈਕ ਸੂਟ ਪਾ ਪਾ ਕੇ ਦੇਖਦਾ ਤੁਹਾਡੇ ਜਿਹੜੇ ਅੰਦਰ ਦੀ ਲੋੜ ਸੀ ਉਹ ਸਾਰੀ ਆ ਗਈ।
ਹੋਰ ਠੀਕ ਹੋ ਹਰਮਨ? ਵਧੀਆ। ਕਿਵੇਂ ਰਹੀਆਂ ਛੁੱਟੀਆਂ? ਵਧੀਆ।
ਮੈਂ ਦੱਸੋ ਨਾ ਪੱਕਾ ਜਾ ਕੇ ਮੈਂ
ਦਾਲ ਦੂਲ ਤਾਂ ਵੱਧ ਬਣਾਈ ਦੀ ਅਸੀਂ, ਰੋਟੀਆਂ ਵੀ ਬਣੀਆਂ ਪਈਆਂ ਨੇ ਬਈ, ਆਟਾ ਹੋਰ ਬਣਾ।
ਬਸ ਅਸੀਂ ਕਹਿਣ ਤਾਂ ਕਿਹੜਾ ਕਹਿਣ ਲੱਗੇ ਤੇ ਆਪਾਂ ਦੱਸਿਆ ਤਾਂ ਹੈ ਨਹੀਂ ਕਿਤੇ ਰੋਟੀ ਬਣੇ ਵੀ ਨਾ ਮਾਂ ਵੀ।
ਆਈ ਤਾਂ ਆਇਆ ਨਹੀਂ ਅੱਜ ਤਾਂ।
ਕੌਣ
ਮੈਂ ਤਾਂ ਚਾਚੂ
ਮਨੀ।
ਆ ਧਰ ਦੇ ਕਰ ਲੂ, ਉਹਨੂੰ ਫੜਾ ਦੇ ਉਹਦੇ ਨੇ।
ਬੂਟਾਂ 'ਚ ਪਾਉਂਦੇ ਹੋਣੇ।
ਹਾਂ, ਬੂਟਾਂ ਵਾਸਤੇ ਮੰਗਾਏ ਤੇ ਨੇ। ਮੈਂ ਸਰਪ੍ਰਾਈਜ਼ ਦੇਵਾਂਗੇ, ਰੌਲਾ ਨਾ ਪਾਇਓ ਜਾ ਕੇ। ਹਾਂਜੀ ਦੋਸਤੋ, ਤਕਰੀਬਨ ਆਪਾਂ ਜਿਵੇਂ ਤੁਹਾਨੂੰ ਪਤਾ ਸੀ ਆਪਾਂ ਘਰੇ ਪਹੁੰਚ ਚੁੱਕੇ ਹਾਂ ਤੇ ਘਰ ਆ ਕੇ ਦਿੱਤਾ ਸੀ ਆਪਾਂ ਨੇ ਸਰਪ੍ਰਾਈਜ਼, ਕਿਉਂਕਿ ਆਪਾਂ ਨੂੰ ਬਾਰ-ਬਾਰ ਮੰਮੀ ਡੈਡੀ ਹੋਰੀ ਬਾਰ-ਬਾਰ ਪੁੱਛੀ ਜਾਂਦੇ ਸੀ ਕਿ ਅੱਜ ਹਰਮਨ ਹੋਰੀ ਆਉਣਗੇ ਜਾਂ ਨਹੀਂ ਆਉਂਦੇ। ਆਪਾਂ ਉਹਨਾਂ ਤੋਂ ਬਹੁਤ ਓਹਲਾ ਰੱਖਿਆ ਤਾਂ ਜੋ ਕਿ ਉਹਨੂੰ ਪਤਾ ਨਾ ਲੱਗ ਸਕੇ ਕਿ ਅੱਜ ਹਰਮਨ ਹੋਰਾਂ ਨੇ ਆਉਣਾ। ਫਿਲਹਾਲ ਉਸੇ ਤਰ੍ਹਾਂ ਹੀ ਆਪਣਾ ਸਾਰਾ ਜਿਵੇਂ ਪਲਾਨ ਕੀਤਾ ਸੀ, ਸਾਰਾ ਕੁਛ ਉਸੇ ਤਰ੍ਹਾਂ ਹੀ ਹੋਇਆ ਤੇ ਆਉਣੇ ਸਾਰ ਆਪਣੇ ਸਰਪ੍ਰਾਈਜ਼ ਵੀ ਦਿੱਤਾ ਸਾਰਿਆਂ ਨੂੰ ਵੀ ਹਰਮਨ ਹੋਰਾਂ ਦਾ। ਤੇ ਬਾਕੀ ਥੋੜ੍ਹਾ ਜਿਹਾ ਰਿਸਕ ਵੀ ਆਪਾਂ ਨੇ ਧੁੰਦ ਕਰਕੇ ਥੋੜ੍ਹਾ ਜ਼ਿਆਦਾ ਲੈ ਲਿਆ। ਵੈਸੇ ਇਸ ਤਰ੍ਹਾਂ ਦਾ ਰਿਸਕ ਲੈਣਾ ਨਹੀਂ ਚਾਹੀਦਾ ਸੀਗਾ। ਆਪਾਂ ਵੀ ਥੋੜ੍ਹਾ ਚੀਜ਼ ਆਪਾਂ ਮੰਨਦੇ ਹਾਂ ਆਪਾਂ ਗਲਤ ਹਾਂ ਇਸ ਚੀਜ਼ ਵਿੱਚ, ਕਿਉਂਕਿ ਧੁੰਦ ਬਹੁਤ ਜ਼ਿਆਦਾ ਹੈ। ਬਾਕੀ ਚਲੋ ਪਹੁੰਚ ਗਏ ਘਰ ਤੇ ਅੱਜ ਦੇ ਬਲੌਗ ਨੂੰ, ਅੱਜ ਦੀ ਵੀਡੀਓ ਨੂੰ, ਅੱਜ ਦੇ ਸਫ਼ਰ ਨੂੰ ਆਪਾਂ ਇੱਥੇ ਹੀ ਬੰਦ ਕਰਦੇ ਹਾਂ। ਸੋ ਜਲਦ ਮਿਲਾਂਗੇ ਜੀ ਨਵੀਂ ਵੀਡੀਓ, ਇੱਕ ਨਵਾਂ ਬਲੌਗ ਲੈ ਕੇ, ਕਿਸੇ ਨਵੀਂ ਸਥਾਨ ਦਾ, ਨਵੀਂ ਜਗ੍ਹਾ ਦਾ ਨਵਾਂ ਬਲੌਗ ਲਾਵਾਂਗੇ, ਕਿਸੇ ਚੰਗੀ ਚੀਜ਼ ਦਾ ਬਣਾਵਾਂਗੇ। ਸੋ ਸਾਡੇ ਸਾਰੇ ਬਲੌਗ, ਸਾਰੀ ਵੀਡੀਓ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਬੈਲ ਆਈਕਨ ਵਾਲਾ ਬਟਨ ਦੱਬ ਦਿਓ ਤਾਂ ਜੋ ਆਉਣ ਵਾਲੀ ਵੀਡੀਓ ਨੋਟੀਫਿਕੇਸ਼ਨ ਤਕਰੀਬਨ ਤੁਹਾਡੇ ਤੱਕ ਪਹੁੰਚਦਾ ਰਹੇ ਤੇ ਸਾਡੇ ਨਵੇਂ-ਨਵੇਂ ਬਲੌਗ ਤੁਸੀਂ ਦੇਖਦੇ ਰਹੋ, ਪਿਆਰ ਕਰਦੇ ਰਹੋ। ਜੇ ਵੀਡੀਓ ਵਧੀਆ ਲੱਗਦੀ ਲਾਈਕ ਕਰ ਦਿਆ ਕਰੋ, ਕਮੈਂਟ ਕਰਿਆ ਕਰੋ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ। ਸੋ ਮਿਲਦੇ ਜੀ ਜਲਦ ਇੱਕ ਨਵੀਂ ਵੀਡੀਓ, ਇੱਕ ਨਵਾਂ ਬਲੌਗ ਲੈ ਕੇ। ਰੱਖੋ ਆਪਣਾ ਖਿਆਲ, ਸਤਿ ਸ਼੍ਰੀ ਅਕਾਲ, ਗੁੱਡ ਬਾਏ, ਰੱਬ ਰਾਖਾ।